ਉਹ ਅੱਗੇ ਕੱਢ ਗਿਆ, ਉਹ ਤੁਹਾਡੀ ਦੇ ਦੇ। ਇਹਦਾ ਚੈਂਪੀਅਨ ਰਹਿ ਗਿਆ, ਇਹਦਾ ਰੇਸ ਵਾਲਾ ਘੋੜਾ ਹੋ ਗਿਆ।
ਰੇਸ ਵਾਲਾ ਹੋ ਗਿਆ।
ਵਾਹ ਤੇਰੇ।
ਜਿੱਤ ਗਿਆ ਬਾਈ ਇਹ ਤਾਂ, ਚੱਕ ਗਿਆ ਨੰਬਰ।
ਚੱਕ ਗਿਆ।
ਮੋੜ ਵੀ ਆ ਕਿਤੇ ਦੋ ਜਣੇ ਥੱਲੇ ਪਏ।
ਆ ਦੇਖੋ ਬਾਈ, ਐਂ ਨੁਕਸਾਨ ਕਰਦੀ ਹੈ ਗੈਂ ਫਿਰ ਜਿੱਥੇ ਜਿੱਥੇ ਲੰਘਦੀ ਹੈ, ਕਣਕ ਵੀ ਵਿੱਚ ਤੇ ਪੈੜਾਂ ਵੀ ਛਾਪਦੀਆਂ। ਦੇਖੋ ਲੈ, ਪੈੜੇ ਪੈੜ ਪੈੜੇ ਪੈੜ, ਫਿਰ ਐਂ ਤੰਗ ਕਰਦੀ ਲੈ।
ਲੋ ਜੀ ਬਾਈ, ਦੋ ਦੋ ਗੱਡੀਆਂ ਮਨੇ ਦੇ ਚੋਰੀ ਕਰਨ ਆ ਕੇ ਗੰਨਾ। ਪੂਰੀ ਕੌਣ ਆਇਆ?
ਗੰਨੇ ਦਾ ਰਾਤ ਦਾ ਸਾਰਾ ਰੇਟ ਵਧਿਆ ਵਾ ਕੱਲ ਦਾ, ਗੰਨੇ ਦੇ ਪੁੱਛ ਬਹੁਤ ਵਧ ਗਈ ਜੱਦਾ ਰੇਟ ਵਧਿਆ ਗੰਨੇ ਦਾ।
ਹਾਂ, ਬੰਦੇ ਕਹਿੰਦੇ ਵੀ ਵੱਢ ਲੈ ਜੋ।
ਹਾਂ, ਰੇਟ ਵਧ ਗਿਆ ਤੇ ਰੇਟ ਵਧ ਗਿਆ ਦੇਖ ਰਾਤ ਦੇ ਰਾਤ।
ਉਹ ਲੈ, ਇੱਕ ਤਾਂ ਆਪਣਾ ਹੀ ਉਹ ਆਪਣੇ ਖੇਤ ਵਾਦੇ ਹੀ ਵੱਢਣਾ ਏ।
1500।
ਰੇਟ ਵਧਿਆ, ਮੈਂ ਹੋਰ ਪਾਸੇ ਦੇ ਵੱਢੋ ਲੱਗ ਪਾਸ।
ਲੈ ਕਹਿੰਦੇ ਕਿਆ ਪਤਾ ਰਾਤ ਨੂੰ ਕਿਹਨੇ ਚੋਰੀ ਕਰ ਲੈ ਜਾਣਾ। ਦਿਨ ਦਿਨ ਇਹਨਾਂ ਨੇ ਇਕੱਠਾ ਕਰਕੇ ਰੱਖ ਲੈਣਾ ਉਹ ਦੇਖ।
ਮਨੇ ਨੇ ਵੇਚਤਾ ਬਾਈ ਗੰਨਾ ਇਹ।
ਦੋ ਲੇਬਰਾਂ।
ਇਹ ਝੱਲੀਆਂ ਤੇ ਆਏ ਆ ਗੰਨਾ ਲੈਣ। ਰੇੜਾ ਪੂਰੀ ਵਾਲਾ ਮੈਂ ਪਛਾਣ ਲਿਆ।
ਲੈ ਨਾ।
ਪੂਰੀ ਤੈ ਤਾਂ ਨਹੀਂ ਕੰਮ ਲਿਆ ਤੇ ਹੈ।
ਉਹ ਤੇ ਪਹਿਲਾਂ ਤਾਂ ਬਥੇਰਾ ਜੋੜਿਆ ਸੀ।
ਇਹ ਰੇੜਾ
ਦੂਆ ਨਹੀਂ।
ਦੂਆ ਕਿਹੜਾ?
ਦੂਆ ਹੁਣ ਲੋਹੇ ਜਿਹਦਾ ਦੂਆ ਆ ਗਿਆ।
ਉਹ ਆਹ ਮਨੇ ਉਹ ਕਾਗਜ਼ ਲਾਤਾ ਨਾ ਤੂੰ, ਉਹ ਕਹਿੰਦਾ ਤਰਪਾਲ ਕਾਗਜ਼ ਵੀ ਠੀਕ ਹੈ।
ਕਾਗਜ਼ ਵੀ ਠੀਕ ਆ।
ਇਹ ਆਏ ਨਾ, ਇਹ ਕਹੀ ਮਾਰੇ ਤੇ ਪੜ ਜਾਂਦੀ ਹੈ ਜਿੱਕਣਾ ਉਹ ਫਾਈਬਰ ਫੇ ਪੱਕੀ ਕੰਮ ਦੀ।
ਇਹਨੇ ਫਿਰ ਗੋਹਾ ਢੋਣਾ ਹੈ ਉੱਪਰ।
ਗੋਹਾ। ਲੈ ਭਾਈ, ਦੁੱਧ ਦਾ ਕੰਮ ਹੈ ਵਧੀਆ। ਮਨੇ ਨੂੰ 11 ਡੰਗਰ ਲੈ ਕੇ ਦੇ ਦੇਣੇ ਮੈਂ।
ਮੈਂ ਤਾਂ ਆਪ ਕਰਨਾ ਕੰਮ।
ਮੈਂ ਹਿੱਸਾ ਪਾ ਲੈਣਾ, ਪੂਰੇ 11 ਡੰਗਰ ਤੈਨੂੰ ਕਰ ਦੇਣੇ।
ਲੈ ਦੇ।
ਹੈ?
ਲੈ ਦੇ।
ਰੱਖ ਲੂਗਾ?
ਮੈਂ ਰੱਖ ਲੈਣੇ, ਮੈਂ ਉਰੀਓ ਪਾ ਲੈਣਾ ਫਾਰਮ ਜੇ ਸਾਲਾ।
ਨਹੀਂ ਕਰਨਾ ਮਨੇ ਕਰਨਾ ਗੈਂ ਰੱਖਣੇ ਕਿ ਮੈਸਾਂ?
ਘਰ ਨੂੰ। ਮੈਂ ਕਰਨਾ। ਇੱਥੇ ਰੱਖ ਲੈਣਾ ਮੈਂ, ਲੋੜੇ ਨਹੀਂ ਘਰ ਤੇ ਜਾਣਾ ਹੀ ਨਹੀਂ ਘਰ ਨੂੰ।
ਨਹੀਂ, ਮੈਸਾਂ ਵੀ ਰੱਖਣੀਆਂ।
ਮੈਸਾਂ ਦਾ ਤਾਂ ਫਾਇਦਾ ਰੱਖਣੇ ਦਾ।
ਗਿਆ।
ਗੈਂ ਤਾਂ ਦੋ ਪਾ ਲਵੇ ਵਿੱਚ ਬਸ, ਦੋ ਤਿੰਨ, ਉਸ ਤੋਂ ਵੱਧ ਗੈਂ ਨਹੀਂ ਚਾਹੀਦੀ।
ਨਹੀਂ। ਹਾਂ, ਗੈਂ ਸੌਦਾ ਹੈ ਵਧੀਆ, ਜਿੱਦਣ ਬਿਮਾਰ ਹੋ ਜਵੇ ਪੂਰੀ।
ਗੈਂ
ਫੇਰ ਔਖਾ।
ਹਾਂ,
ਗੈਂ ਦਾ ਕੰਮ ਔਖਾ।
ਪੂਰੀ ਗੈਂ ਛੇਤੀ ਫੁੜਕ ਜਾਂਦੀਆਂ। ਐਂ ਤਾਂ ਇੱਕ ਵਾਰ ਪੂਰੀ ਰਿਸ਼ਤੇਦਾਰ ਨੇ ਬਾਈ ਫਾਰਮ ਕਰਿਆ ਤਾਂ ਗੈਂ ਆਏ ਫੁੜਕੀਆਂ ਆਏ ਬਿਮਾਰੀ 'ਚ, ਨਾਲੇ ਲੱਖ ਲੱਖ ਦੀ ਗੈਂ ਤੀ।
ਗਏ ਗੈਂ ਦਾ
ਗੈਂ ਦਾ ਪੰਗਾ ਬਹੁਤ ਹੈ ਬਾਈ।
ਹਾਂ, ਮੈਸ ਪੱਕਾ ਭਾਂਡਾ।
ਗੈਂ ਮੈਸ ਪੱਕਾ ਹੁੰਦਾ। ਗੈਂ ਨਹੀਂ।
ਮੈਂ ਤਾਂ ਬਾਈ ਐ ਵੀ ਚੱਲ ਜੇ ਕੱਲੂ ਦੁੱਧ ਵੀ ਨਹੀਂ ਦਿੰਦੀ, ਜੇ ਰਹਿੰਦੀ ਵੀ ਨਹੀਂ ਤਾਂ ਵੀ ਰੇਟ ਵਿਕੇ ਲੱਗ ਜਾਂਦਾ ਹੈ।
ਤਾਂ ਵੀ ਵਿਕ ਜਾਂਦੀ।
ਗੈਂ ਛੱਡਣੀ ਓ ਪੈਂਦੀ, ਗੈਂ ਛੱਡਣੀ ਪੈਂਦੀ ਹੈ।
ਅੱਧ ਜੇ ਤਾਂ ਚਲੀ ਜਾਂਦੀ ਆ। ਗੈਂ ਦਾ ਫਿਰ ਆ ਰੋੜਾਂ 'ਤੇ ਛੱਡਣੀਆਂ ਪੈਂਦੀਆਂ।
ਉਹ ਪੂਰੀ ਗੱਲ ਸੁਣ ਲਓ ਬਾਈ, ਇੱਕ ਕਾਲੀ ਜੀ ਗੈਂ ਫੇਰ ਫਿਰਦੀ ਡੈਰੀ ਪਿੱਛੇ।
48 ਨੂੰ ਸ਼ਾਮ ਨੂੰ ਟਰਾਲੀ ਫੇਰ ਤਿਆਰ ਆ।
ਉਹ ਰਾਤੇ ਰਾਤ ਆ ਗਈ ਪਤਾ ਰਾਤ ਛੱਡੀ ਜਾਂਦੇ ਨਾ ਫੜ ਕੇ।
ਛੱਡ ਕੇ ਗਿਆ ਕੋਈ। ਪਿੰਡ ਦੇ ਉਹ ਖੋਲੀ ਜਾਂਦੇ ਰੱਦੇ ਤਾਂ।
ਹਾਂ, ਜਿਹੜੇ ਦੁੱਧ ਨਹੀਂ ਦਿੰਦੇ ਮੈਂ ਗੈਂ ਖੋਲ ਦਿੰਦੇ ਆ। ਇੱਕ ਕਾਲੀ
ਇਹਨਾਂ ਦੀ ਚੁੱਲ੍ਹੇ 'ਤੇ ਬੈਠੀ ਆ ਜੀ ਇੱਕ ਡੱਬੀ ਜੀ।
ਜੀ ਗੈਂ ਫਿਰਦੀ ਮਨੇ। ਮੇਰੀ ਗੱਲ ਸੁਣ, ਤੇਰੀ ਤਾਂ ਨਹੀਂ ਖੋਲੀ ਕੋਈ ਕਾਲੀ ਜੀ ਗੈਂ?
ਮੈਂ ਤਾਂ ਬਾਈ ਗੈਂ ਖੋਲਣੀ ਨਹੀਂ ਹੈ, ਮੇਰੇ ਕੋਲ ਹੈ ਹੀ ਨਹੀਂ।
ਮੈਂ ਕਿੱਥੇ ਖੋਲ ਲਾਂਗੀ।
ਚਲੋ ਕੋਈ ਨਹੀਂ ਭਾਈ, ਉਹ ਵੀ ਸੁਖੀ ਰਹੇ ਜਿਹਨੇ ਛੱਡੀ ਐ। ਪੂਰੀ ਆ ਗਈ ਫੇਰ ਪਾਵਰ ਹੈ। ਉਹ ਉਹਦੇ ਕਿੱਥੇ ਤੇ ਪਾਣੀ ਆਉਂਦਾ।
ਪਾਵਰ ਅੱਜ ਤੱਕ ਅੱਜ 9 ਵਜੇ ਆ ਗਈ। ਲਾਲਾ ਸਾਹਿਬ 7 8 10 ਕਿੱਲੇ ਆ।
ਆ ਨਾ ਤੂੰ ਦੇਖ,
ਹਾਂ
1 2
ਆ ਨਾ ਦੇਖ, ਜਦ ਇਹ ਖਾਲ ਬੰਦ ਹੋਣੀ ਹੈ ਨਾ,
ਹਾਂ, ਹਾਂ,
3
ਇਹਨੂੰ ਇੱਕ ਗੇਰ ਛੱਡ ਕੇ ਪਹਿਲਾਂ ਬੰਦ ਕਰਨਾ ਪੈਣਾ,
ਉਹ ਤਾਂ ਹੈਗਾ ਹੀ ਆ।
4
ਨਹੀਂ ਟਪਾ ਦੇਣਾ ਇਹਨੇ ਪਾਣੀ।
ਹੈਂ,
5 6 7, ਉਹ ਵੀ 8 10 ਕਿੱਲੇ ਆ।
8-10 ਕਿੱਲਿਆਂ ਵਰਤੇ ਆਉਂਦੀ ਐ। ਉਹ ਦੇਖ ਲੈ ਬਾਈ,
ਨਹੀਂ ਤੂੰ ਪਾਣੀ ਟਪਾ ਦੇਣਾ, ਸਭ ਤੋਂ ਦੂਰ ਮੈਂ ਲੈ ਕੇ ਜਾਣੀ ਉਹ।
ਆਉਨੇ ਹੁਣ ਤਾਂ ਤੇਰੀ ਵੀ ਕਣਕ ਹੱਲ ਨਹੀਂ, ਤੇਰੇ ਪਾਣੀ ਲੱਗ ਗਿਆ ਤਾਂ ਪਹਿਲਾਂ ਲੇਟ ਲਾਈ 2-4 ਦਿਨ।
ਮੇਰੇ ਪਾਣੀ ਗੱਲ ਲੱਗ ਗਈ ਆ, ਮੜਾ ਭਰਤਾ ਦਾ ਉਹਨਾਂ ਨੇ ਲਾ ਦੇਣਾ।
ਤੇਰੇ ਆਪ ਮੂਹਰੇ ਕਿਆਰੇ ਭਰ ਗਏ ਤੇ ਨਾ ਪੂਰੀ ਲਾ ਦੇਵੇ। ਠੀਕ ਆ ਇਹ, ਮੈਂ ਤਾਂ ਕਹਿੰਦਾ ਤੁਸੀਂ ਸਾਰੇ ਇਕੱਠੇ ਹੀ ਭਰ ਦਿਓ ਇੱਕ ਦਿਨ, ਇੱਕ ਦੂਏ ਦੇ ਟੁੱਟਣੇ ਗਿਲ ਤੇ।
ਮੈਂ ਤਾਂ ਇੱਕ ਉਹਦਾ ਢੱਕਣ ਖੋਲਣਾ, ਇੱਕ ਦਿਹਾੜੀ ਚ ਮਾਰਨਾ ਉਹਨੇ ਸਾਰੇ ਘਰ।
ਤੇਰਾ ਪਾਵਰ ਆ ਪੂਰੀ। ਜਾਣਾ ਲਿਆਉਣਾ ਅੱਜ ਉਹ?
ਮੇਰਾ ਸਿੱਧਾ ਪਾਣੀ ਪੈਂਦਾ ਨਾ। ਹੈਂ? ਹਾਂ ਹਾਂ, ਜਾਣਾ, ਦੁਪਹਿਰ ਤੇ ਚੱਲਦੇ ਆ।
ਅੱਛਾ, ਪੇਂਟ ਗਨ ਮਸ਼ੀਨ ਅੱਜ ਲਿਆਉਣੀ ਮਨੇ, ਅਸੀਂ ਲਿਆਉਣੀ ਆ ਉਹ ਮਸ਼ੀਨ ਜੀ ਰੰਗ ਵਾਲੀ। ਹੈਗਾ ਤੇਰਾ ਆੜੀ ਕੋਈ ਪੇਂਟ ਜੀ ਵਾਲੀ ਮਸ਼ੀਨ ਲਿਆਉਣੀ ਛੋਟੀ ਜਿਹੀ ਜਿਹੜੀ।
ਉਹ ਲਿਆ ਮੂਹਰੇ ਵਾਲਾ ਕੰਪਰੈਸਰ ਲਾ ਲੈਣਾ।
ਨਾ ਨਾ, ਮਸ਼ੀਨ ਦੇ ਵਿੱਚੇ ਆਉਂਦਾ ਏ ਕੰਪਰੈਸਰ। ਉਧਰ ਕਾਲੇ ਪਾ ਦੇਖ ਕੇ ਆਇਆ ਸੀ, ਉਹ ਇੰਕੋ ਕੰਪਨੀ ਦੀ ਹੈ।
ਉਹ ਮੈਨੂੰ ਪਤਾ ਏ,
ਦਵਾ ਦੇ ਫੇਰ ਹੈਗਾ ਜੇ ਬੰਦਾ ਕੋਈ।
ਐ ਤਾਂ ਹਵਾ ਵਾਲੀ ਦੇ ਮੂਹਰੇ ਵੀ ਲੱਗਦਾ ਹੁਣ ਜਿਹੜਾ ਪਾਉ ਧੂਣੇ ਵਾਲਾ ਬੜਾ।
ਉਹਨਾਂ ਕੋਲ ਜਾ ਜਿੱਥੇ ਕੱਲ ਮੈਂ ਤੈਨੂੰ ਲੈ ਕੇ ਗਿਆ ਤਾ ਰਾਤ, ਜਿੱਥੇ ਤੈਨੂੰ ਜੈਕਟ ਦਵਾ ਕੇ ਲੈ ਕੇ ਆਇਆ
ਉਹ ਪੂਰੀ ਫੇਰ ਸਿਆਪਾ ਕਿੰਨਾ, ਕਿੰਨੀਆਂ ਤਾਰਾਂ ਲਾਉਣੀਆਂ।
ਹਾਂ ਹਾਂ,
ਉਹ ਛੋਟਾ ਜਿਹਾ ਭਾਂਡਾ ਏ, ਜਿੱਥੇ ਮਰਜ਼ੀ।
ਉਹ ਪਾਂਡੇ, ਜਿੱਥੇ ਤੈਨੂੰ ਜੈਕਟ ਦਵਾ ਕੇ ਲੈ ਕੇ ਆਇਆ ਰਾਤ, ਉੱਥੇ ਜਾਈ ਉਹਨਾਂ ਕੋਲ।
ਹਾਂ ਹਾਂ, ਉੱਥੇ ਹੈਗੀ ਆ।
ਜਿਹੜੀ 2000 2500 ਦੀ ਤੂੰ ਕਹਿੰਦਾ ਇਹ ਵਿੱਚ ਚੱਲਦਾ ਏ, ਉਹ ਇੰਨੀ ਕੁ ਦੀ ਹੈ, 2000 ਦੀ।
ਹਾਂ,
ਉਹਨਾਂ ਕੋਲ ਸਸਤੀ ਮਿਲ ਜਾਣੀ ਹੈ। ਫੜ ਉਹਨਾਂ ਦੀ ਦੁਕਾਨ ਹੈ ਤੇਰੀ ਹੋਲਸੇਲ ਦੀ।
ਤਾਂ ਹੀ ਤਾਂ ਪੁੱਛਿਆ ਵੀ ਭਾਈ ਇਲੈਕਟ੍ਰੀਸ਼ੀਅਨ ਬੰਦਾ ਇਹ ਹੀਲਾ ਕਰ ਸਕਦਾ।
ਇਹਨਾਂ ਨੂੰ ਪਤਾ ਸਾਰਾ।
ਬੂਟੇ ਵਧੀਆ ਬਣਾਤੇ ਨੇ, ਹਵਾ ਜੀ ਲੱਗਦੀ ਕਰਤੀ ਖੇਤ ਨੂੰ, ਛਾਂਗ ਕੇ ਵਧੀਆ ਬਣ ਜਾਂਦੇ ਆ।
ਹਾਂ,
ਪਰ ਇਹ ਮਨੇ ਨਸਲ ਨਹੀਂ ਹੈਗੀ ਬੂਟਿਆਂ ਦੀ,
ਇਹ ਕਾਣੇ ਹੋ ਗਏ।
ਕਾਣੇ ਹੋ ਗਏ ਸਾਰੇ, ਵਿੰਗੇ ਆ ਹਨਾ।
ਇਹਨੇ ਅੱਗ ਉੱਗ ਤਾਂ ਨੀ ਲਾਤੀ ਵਿੱਚ?
ਮਨੇ ਅੱਗ ਤਾਂ ਨਹੀਂ ਲਾਤੀ ਵਿੱਚ, ਕਾਣੇ ਜੇ ਹੋ ਗਏ ਬੂਟੇ, ਇਹ ਹੈ ਨਹੀਂ।
ਨਹੀਂ, ਅੱਗੇ ਤਾਂ ਨਹੀਂ ਲੱਗੀ ਜੀ।
ਇਹ 48 ਹੈ ਸਾਲੇ ਵਿੱਚ ਵੀ ਇਹਦੇ।
ਹਾਂ ਪੂਰੇ ਤਾਂ ਹੀ ਪੜਦੇ ਆ। 48 ਦੀ ਬਾਈ ਉਹ ਪਛਾਣ ਆ ਵੀ ਉਹ ਗੱਬੇ ਤੇ ਪਾੜ ਜਾਂਦਾ ਬੂਟਾ। ਦੇਖੋ ਜੀ 48, ਉਹਦੇ ਬੂਟ ਪਟਿਆ ਪਿਆ ਪੂਰੀ।
ਜੀ 48।
ਫੇਲ ਹੋ ਗਈ ਵੈਰਾਈਟੀ
ਹੁਣ ਤਾਂ ਫੇਲ ਹੋ ਗਈ ਆ।
ਜੀ।
ਵਜਨ ਬਹੁਤ ਦਿੰਦੀ ਹੈ ਜਿਹਦੇ ਹੈਗੀ ਆ ਸਾਲੀ, ਵਜਨ ਨੂੰ ਬਹੁਤ ਦੱਬਦੀ ਹੈ।
ਜਿਹੜੇ ਹੁਣ ਬੂਟੇ ਆਏ ਆ ਬਾਈ, ਉਹ ਛੇਤੀ ਫੁੱਲ ਜਾਂਦੇ, ਇਹ ਥੋੜੇ ਜਿਹੇ ਲੇਟ ਫੁੱਲਦੇ ਤੇ ਵਜਨ ਮਾ ਵੱਧ ਚਲੇ ਜਾਂਦੇ।
ਉਹ ਤਾਂ ਬਹੁਤ
ਤੇ ਜਿਹੜੇ ਠੇਕੇਦਾਰ ਆ ਉਹ ਵੀ ਨਸਲ ਦੇਖ ਕੇ ਪੈਸੇ ਲਾਉਂਦੇ ਆ, ਵੱਧ ਘੱਟ ਆ।
ਹਾਂ, ਇਹ ਵਜਨ ਵੱਧ ਜਾਂਦੀ। ਇਹ ਵੱਧਦੇ ਵੀ ਘੱਟ ਤੇ।
ਪਰ ਆ ਜਿਹੜਾ ਗੱਬੇ ਦੇ ਖੋਖਲਾ ਹੋ ਗਿਆ, ਪੀਸ ਖਰਾਬ ਹੋ ਗਿਆ, ਇਹਦਾ ਫਿਰ ਰੇਟ ਨਹੀਂ ਨਾ ਲੱਗਣਾ।
ਇਹ ਪੀਸ ਖਰਾਬ ਹੋ ਜਾਂਦੇ ਆ। ਹਾਂ,
2000 ਵਾਲਾ 500 ਚ ਗਿਣਿਆ ਜਾਣਾ ਫਿਰ ਇਹ।
ਇਹਦੇ ਸਾਰੇ ਕਾਣੇ ਹੋ ਗਏ, ਦੇ ਲੋ ਪਰਾਂ ਨਹੀਂ ਹੈਗੇ। ਇੱਕ ਲਾਈਨ ਆਹ, ਇੱਕ ਆਹ ਗਈ, ਦੋ ਆ, ਤਿੰਨ, ਉਹ ਚੌਥੀ ਵੀ ਉਹੀ ਆ।
ਆ ਦੇ ਪਹਿਲਾ ਵੀ ਤੀਏ ਨੰਬਰ ਵਾਲਾ, ਉਹ ਤੇ ਗਾਹਾਂ ਦੋ, ਫੇਰ ਇੱਕ ਛੱਡ ਕੇ ਸਾਰੇ ਕਾਣੇ ਹੋ ਗਏ।
ਹਾਂ, ਸਾਰੇ ਕਾਣੇ ਹੋ ਗਏ।
ਆ ਦੇਖ ਇਹ ਬਾਈ ਵਿੱਚ ਇਹਨੂੰ ਬਹੁਤ ਬਿਮਾਰੀ ਹੈ ਪੂਰੀ। ਤੇਰੇ ਵੀ ਪੈ ਗਈ ਤੀ ਇੱਕ ਵਾਰ ਜਾਂ ਰੋਡੀ ਨਾਲ ਦੇ ਘਰ ਕੋਲ।
ਪੈ ਗਈ ਦੀ, ਪੈ ਗਈ ਦੀ ਆ, ਪਿੰਡ ਪੈ ਗਈ ਦੀ, ਪਿੰਡ ਪੈ।
ਹਾਂ, ਉਹ ਮਨੇ ਬਹੁਤ ਇਹਦਾ ਹੋ ਗਏ, ਸਾਰੇ ਹੀ ਖਰਾਬ ਹੋ ਗਏ। ਕਿਆ ਹੋ ਗਿਆ?
ਇਹਦਾ ਪਟਾ ਕੇ ਫਾਇਦਾ, ਇਹਦਾ ਪਟਾ ਦਿੰਦਾ ਪਰ
ਹੂੰ
ਕਾਣੇ ਹੋਏ, ਹਰੇ ਹੋਏ, ਸਭ ਚੱਲਣੇ ਇਹ
ਹੁਣ ਇੰਨੇ ਰੇਟ ਨਹੀਂ।
ਜਿੱਦਣ ਵੇਚਣੇ ਆ ਸਾਲੇ ਡੰਡਿਆਂ 'ਚ ਵਿਕ ਜੂ।
ਤੇਰੇ ਸਾਹਮਣੇ ਚੱਲਣੇ ਆ।
ਹੁਣ ਵੇਚ ਕੇ ਆਪਾਂ ਨੇ ਜੇ ਸ਼ੈਂਪੀ ਵਾਲਾ ਖੋਲਿਆ ਆਉਣਾ ਤਾਂ ਕੰਨ ਤੇ ਫੜ ਕੇ
ਹਾਂ, ਨਾ ਨਾ, ਹਲੇ ਵਿਕਿਆ ਨਹੀਂ ਹੈਗਾ, ਉਹ ਖੜਾ ਲਿਆ।
ਹਰੇ ਨੀਲੇ।
ਖੜਾ ਇਹਨੇ ਆਪਾਂ ਨੇ ਜਦ ਲਿਆਉਣਾ
ਹਾਂ ਹੈਪੀ ਕਹਿੰਦਾ ਹਾਲੇ ਲੋਕ ਰੇਟ ਪੁੱਛ ਕੇ ਜਾਈ ਜਾਂਦੇ ਆ।
ਫੋਨ ਕਰਦੇ ਨੇ।
ਹਾਂ।
ਫੋਨ ਆਉਂਦੇ ਹੋਣੇ ਬਹੁਤ ਉਹਦੇ ਪਾ।
ਬਹੁਤ। ਟਰੈਕਟਰ ਦੇ। ਖਬਰੇ ਵਿਕ ਵੀ ਲਿਆ ਹੋਵੇ, ਐ ਵੀ ਨਹੀਂ ਪਤਾ, ਮੈਂ ਕਿਹੜੇ ਪੁੱਛਿਆ ਏ।
ਹਾਂ, ਉਹਨੇ ਪਤਾ ਹੀ ਨਹੀਂ ਦੱਸਣਾ ਥੋੜੋ ਵੀ ਵੇਚ ਲਿਆ।
ਪਰ ਨਹੀਂ, ਉਹ ਗੱਡੀ ਚੜ ਗਿਆ।
ਅੱਛਾ।
ਇੱਧਰ ਨੂੰ ਲੰਘ ਗਿਆ ਐਮਪੀ ਕੰਨੀ ਨੂੰ।
ਗੱਡੀ।
ਹਾਂ, 4 ਦਿਨ ਵਾਸਤੇ। ਹਾਂ। ਬਾ ਫੇਰ ਤਿਆਰੀ ਤੀ ਉਹਦੀ ਕਹਿੰਦਾ, ਫੇਰ ਨਹੀਂ ਹਲੇ ਗਿਆ। ਵੈਸੇ ਰੇੜਾ ਵੀ ਠੀਕ ਹੈ, ਟਰੈਕਟਰ ਵੀ ਠੀਕ ਹੈ। ਟਰੈਕਟਰ ਪਾਏ ਆ ਵੀ ਬੰਦਾ ਬੱਛੇ ਦੇ ਕੱਖ ਬਚ ਜਾਂਦੇ, ਉਹੀ ਤੇਲ ਆ। ਪੂਰੀ ਉਹ ਕਿੰਨਾ ਕੁ ਤੇਲ ਖਾਂਦਾ ਹੋਊਗਾ ਯਾਰ?
ਟਰੈਕਟਰ ਦਾ ਯਾਰ, ਟਰੈਕਟਰ ਤਾਂ ਗਾਰੇ ਚ ਔਖਾ ਸਾਲਾ।
ਨਾ ਨਾ, ਉਹ ਕਿੰਨਾ ਕੁ ਤੇਲ ਖਾਂਦਾ ਹੋਊਗਾ ਗੇੜੇ ਦਾ?
ਹੈਂ?
ਜਿੱਕਣਾ ਨੇ ਕੱਖ ਵੱਢਣੇ ਆ।
ਅੱਧਾ ਲੀਟਰ ਮਸੀਂ ਖਾਣਾ ਉਹਨੇ।
ਬਸ 50 ਚ ਮੁੜ ਜੇ ਕਰੂਗਾ।
ਹੋਰ ਕਿਆ।
ਫੇਰ ਤਾਂ ਠੀਕ ਹੈ ਸੌਦਾ ਮਨੇ। ਕਰਦੇ ਆ ਕੋਈ, ਦਵਾਉਂਦੇ ਆ ਬਾਈ ਇਹਨੂੰ। ਜਾਂਦੇ ਆ ਦੁਪਹਿਰ ਨੂੰ ਇੱਕੋ। ਤੇ ਅੱਜ ਗੀਤ ਵੀ ਆਉਣਾ ਬਾਈ ਸਿੱਧੂ ਮੂਸੇ ਵਾਲੇ ਦਾ। ਸਾਢੇ ਨਾ 11 ਵਜੇ ਦਾ ਟਾਈਮ ਲਾਤਾ ਉਹਦੇ ਬਾਪੂ ਨੇ।
ਵਧੀਆ ਬੰਦਾ ਦਾ ਯਾਰ।
11 ਵਜੇ ਦੇਖ ਲੈ, ਪੂਰੀ ਇੱਕ ਦੇਖ ਲੈ ਵੀ ਕਿੰਨਾ ਟਾਈਮ ਡੈਥ ਹੋਏ ਨੂੰ ਹੋ ਗਿਆ, ਹਲੇ ਤੱਕ ਗੀਤ ਪਏ ਆ, ਹੌਲੀ ਹੌਲੀ ਛੱਡੀ।
ਬਾਜ ਚ ਦਮ ਤਾਂ।
ਹਾਂ, ਹਲੇ ਤੱਕ ਛੱਡੀ ਜਾ ਰਹੇ ਆ।
ਕੱਲ ਮਰ ਬਾਜ।
ਮੈਂ ਇੱਕ ਦੇਖਿਆ ਵੀ ਬੰਦੇ ਦੀ ਜੂਨ ਦੇ ਤੇ 12ਵਾਂ ਮਰੇ ਦੀ ਚੜਾਈ ਜ਼ਿਆਦਾ ਹੋ ਜਾਂਦੀ।
ਕੀਮਤ ਜ਼ਿਆਦਾ ਪੈਂਦੀ ਹੈ।
ਹੈਨਾ?
ਉਹ ਜਗਣਾ ਜਗੰਦੇ ਨੂੰ ਕੌਣ ਇੰਨਾ ਕਰਦਾ ਤਾ।
ਵੀ ਮਰੇ ਤੇ 12ਵਾਂ ਲੋਕ ਜ਼ਿਆਦਾ ਜਾਣਨ ਲੱਗ ਜਾਂਦੇ ਆ।
ਇੱਕ ਸਾਲਾ ਜਿਹੜੇ ਗਾਇਕ ਨੇ ਮਾੜਾ ਜਿਹਾ ਗਾਣਾ ਇਦਾਂ ਦਾ ਕੱਢਿਆ, ਉਹ ਜਦੇ ਫੁੜਕ ਲਿਆ।
ਹਾਂ, ਦੇਖ ਲੈ ਜਿਹਨੇ ਆਪਣੇ ਪਰ ਗਾਇਆ ਹੈ, ਹੈਰਾਨਗੀ ਦੀ ਗੱਲ ਹੈ। ਬਾਕੀ ਰੱਬ ਦੇ ਰੰਗ ਆ ਭਾਈ, ਜਿੰਨੀ ਲਿਖੀ ਵੀ ਹੈ ਉਨੀ ਉਹ ਆ। ਮੈਂ ਮਨਾ ਰਾਤ ਜੂਡੀਓ ਚ ਕਿੱਥੇ ਜਾ ਕੇ ਆਏ ਆ? ਕੱਲ ਆਪਣਾ ਮੈਨੂੰ ਸਾਰੇ ਸ਼ੋਰੂਮ ਗਵਾਤੇ ਇਹਨੇ। ਇੱਕ ਹੋਰ ਦੇਖ, ਇੰਨਾ ਸਕੀਮੀ ਆ, ਸਾਰੇ ਕੱਪੜੇ ਮੇਰੇ ਪਵਾਈ ਗਿਆ, ਮੈਨੂੰ ਦਵਾਤੇ। ਕਹਿੰਦਾ ਬਾਈ ਦੇਖਦਾ ਤਾਂ ਇਹ ਤਾਂ। ਚੈੱਕ ਸਾਰੇ ਸੈਂਪਲ ਕਰ ਲਏ।
ਸਕੀਮ ਲਾ ਗਿਆ।
ਸਕੀਮ ਲਾ ਗਿਆ। ਵੈਸੇ ਜਿਹੜਾ ਜੂਡੀਓ ਬਾਈ, ਉਹ ਚ ਬੂਟ ਬਾਟ ਵਧੀਆ, ਵੈਰਾਈਟੀ, ਸਸਤਾ। ਹਾਂ, ਜੈਕਟ ਠੀਕ ਹੈ ਮਨੇ, ਬੂਟ ਵਧੀਆ।
ਬੂਟ ਵਧੀਆ ਯਾਰ, ਅਸੀਂ ਤਾਂ ਰੇਹ ਕੂੜਾ ਲੈਣਾ ਹਿਲੇ ਪਏ 500-500 ਵਾਲੇ, ਤੈਨੂੰ ਸਿੱਧੀ ਗੱਲ।
ਹਾਂ। ਹਾਂ ਬਾਈ, ਮੈਂ ਪੂਰੀ 5-600 ਚ ਵਧੀਆ ਬੂਟ ਹੈ।
3 ਸਾਲ ਹੋ ਗਏ ਮੇਰੀ ਜੈਕਟ ਲਈ ਨੂੰ, ਹੈ ਜਿਹੜੀ ਹਰੀ ਵਾਲੀ ਆ, ਆਹ ਜਿਹੜੀ ਇਹਨੂੰ ਤਾਂ ਘੱਟੋ ਘੱਟ 5 ਸਾਲ ਹੋ ਗਏ, ਆਈਆਈਟੀ ਚ ਜੌਬ ਕਰਦਾ ਜਾਂਦਾ ਜਾਂ ਲੈਤੀ ਤੀ, ਹੁਣ ਤੱਕ ਉਹੋ ਜਿਹੀ ਪਈ ਆ, ਕੋਈ ਫਰਕ ਨਹੀਂ।
ਉਹੀ ਲਿਫਾਫਾ ਜਿਹੜੀ ਇਹ ਪਾਈ ਫਿਰਦਾ ਹੁੰਦਾ।
ਉਹ 1050 ਦੀ ਆਈ ਤੀ ਰੈੱਡ ਟੇਪ ਦੀ ਆਫਰ ਮਾ ਵੀ 5 ਸਾਲ ਹੋ ਗਏ, ਮੋੜ ਗਈ ਮੁੱਲ।
ਹੁਣ ਦੱਸਾਂ ਕਿਆ ਗੱਲ ਆ? ਹੁਣ ਤਾਂ ਇੱਕ ਜਾਕਟ ਕਿਤੇ ਵਿਆਹ ਨੂੰ ਪਾ ਲਈ।
ਹਾਂ।
ਠੀਕ ਆ, ਕਿਤੇ ਵੀਡੀਓ ਬਣ ਗਈ। ਠੀਕ ਆ।
ਮੁੜ ਕੇ ਘਰ ਨੂੰ ਲੱਗਣੀ ਆ।
ਨਾ ਨਾ, ਫੇਰ ਕਿਸੇ ਵਿਆਹ ਨੂੰ ਪਾ ਲਈ ਯਾਰ, ਅਗਲੇ ਨੇ ਹੇਠਾਂ ਕਮੈਂਟ ਲਿਖੇ ਵੇ ਯਾਰ, ਆਹ ਫਲਾਣੀ ਜਗ੍ਹਾ ਨੂੰ ਪਵਾਈ ਫਿਰਦਾ ਸੀ।
ਨਹੀਂ, ਮੈਨੂੰ ਇੱਕ ਗੱਲ ਆ, ਅੱਜ ਕੱਲ ਇੰਡੀਆ 'ਚ ਸਭ ਤੋਂ ਜ਼ਿਆਦਾ ਕੱਪੜੇ ਦਾ ਨੁਕਸਾਨ ਹੋ ਰਿਹਾ।
ਖੜਾ ਹਾਂ।
ਉਹ ਤਾਂ ਹੈਗਾ ਹੀ ਹੈ।
ਠੀਕ ਹੈ, ਤੂੰ ਆਪ ਦੇਖ ਲਈ, ਲੋਕਾਂ ਦੇ ਘਰਾਂ ਚਲੇ ਜਾਈਂ, ਰੁਲਦੇ ਹੁੰਦੇ ਬੈੱਡਾਂ, ਮੇਰੇ ਉਹ ਦੇਖ ਲਈ, ਰੁਲਦੇ ਹੁੰਦੇ ਆ, ਕਿਉਂਕਿ ਅਸੀਂ ਹਿਲੇ ਵੇ ਆ, ਨਵੇਂ ਕੱਪੜੇ ਲੈ ਲਏ।
ਹਰੇਕ ਵਿਆਹ ਨੂੰ ਨਵੇਂ।
ਹਾਂ, ਇਹ ਗਲਤ ਗੱਲ ਹੈ। ਕੱਪੜਾ ਹੰਢਾਉਣਾ ਨਹੀਂ, ਘਸਾਉਣਾ ਨਹੀਂ।
ਮਨੇ ਨੇ ਬਾਈ ਇੱਕ ਪਿਛਲੇ ਸਾਲ ਨਵੀਂ ਜੈਕਟ ਲਈ, ਇਹਨੂੰ ਵਿਆਹ ਹੀ ਨਹੀਂ ਆਇਆ ਕੋਈ। ਮਨੇ ਪਾਈ ਤਾਂ ਨਹੀਂ ਹੈਗੀ ਉਹ ਜਿਹੜੀ ਦੀ ਚਿੱਟੀ ਜੀ ਲਈ ਆ।
ਐਤਕੀ ਆ ਗਿਆ।
ਹਾਂ, ਐਤਕੀ ਪੈ ਜਾਊਗਾ।
ਵਿਆਹ ਆ ਗਏ।
ਦੋ ਤਿੰਨ ਵਿਆਹ ਆ ਗਏ।
ਜੈਕਟਾਂ ਵੀ ਬਾਈ ਹਲੇ ਕਿਆ ਪਾਈ, ਹਲੇ ਸਾਲੀ ਗਰਮੀ ਨਹੀਂ ਹੈ ਦਿਨ ਚ, ਰਾਤ ਨੂੰ ਪੂਰੀ ਰਹੀ ਜਾਂਦੇ ਨਹੀਂ ਕਿਤੇ। ਪੂਰੀ ਜਾਣਾ ਅੱਜ ਟਰਾਲੀ ਖਿੱਚ ਫੇਰ।
ਅੱਜ ਕਿੱਥੇ ਆ?
ਅੱਜ ਨਸਲ ਭਰ ਹੈ। ਮੈਨੂੰ ਲੱਗਦਾ ਇੱਥੇ 25 ਕੁ ਕਿਲੋਮੀਟਰ ਸ਼ੋਅ ਕਰਦਾ ਤਾ। ਕੰਮ ਆਏ ਨਾ ਫਿਰ ਤੇਰਾ ਸਵੇਰੇ ਉੱਠਣਾ ਹੁੰਦਾ, ਜਿਹੜਾ ਉਹ ਨਾ ਹੋਵੇ ਫਿਰ ਫੇਰ ਚਲੇ ਜਾਵਾਂ।
ਨਾ ਉੱਠਣਾ ਹੋਵੇ ਫੇਰ ਚਲੇ ਜਾ।
ਹੈ ਤਾਂ ਦੇਖਿਆ ਤਾਂ ਹੈ ਤਾਂ ਚੀਜ਼ ਠੀਕ ਹੈ। ਪੂਰੀ ਰਾਤ ਕਿੰਨੇ ਕੁ ਦੂਰ ਸੁਣਦੇ ਹੁੰਦੇ ਜਿੱਦਾਂ ਟਰੈਕਟਰ ਚੱਲਦੇ ਆ? ਸੁਣਦੇ 10 ਕਿੱਲਿਆਂ ਪਰ।
ਬੋਰ ਕੇ ਆ, ਵੱਧ ਸੁਣਦੇ ਯਾਰ।
ਹਾਂ, ਆਵਾਜ਼ ਦੇਖ ਲੈ।
ਆਇਆ ਨਾ ਬਾਜ ਰੁਕ ਜਾ, ਹੁਣ ਜਿਹੜਾ ਕਮਾਲ ਪਰ ਪਾਠੀ ਲੱਗਦਾ ਇੱਥੇ ਆਪਣੇ ਮੋਟਰ ਪਰ ਸੁਣਦਾ ਹੁੰਦਾ।
ਉਹੀ ਚੱਕਰ ਆ।
ਲੰਬਾ ਟਾਈਮ ਔਰ ਜੇ ਕੋਈ ਟਿਕੀ ਵੀ ਰਾਤ ਹੁੰਦੀ।
ਉਹ ਬੱਚਾ ਤਕੜਾ ਹੋ ਗਿਆ, ਪਾਣੀ ਪੀ ਲਿਆ।
ਉਧਰ ਤੇ ਆਏ ਪੱਤੇ ਆਏ, ਛਲਾਂਗ ਮਾਰ ਕੇ ਕੱਢ ਤੇ।
ਡਰ ਗਿਆ।
ਡਰ ਗਿਆ, ਪਾਣੀ ਲੱਗਿਆ ਇਹਨੂੰ ਠੰਡਾ ਠੰਡਾ ਹੋਣ ਲੱਗਿਆ ਪੀਣ ਜਿੱਦਾਂ ਹੌਸਲਾ ਜਿਹਾ ਕਰਕੇ।
ਨਾ ਨਾ, ਠੀਕ ਹੈ, ਵਧੀਆ। ਹੁਣ ਨਿੱਘਾ ਪਾਣੀ ਆ ਗਿਆ ਹੁਣ। ਮਨੇ ਕਿੰਨੇ ਦਿਨ, 2 ਦਿਨ ਕੱਢ ਜੂ ਰੇੜਾ ਆਹ?
ਸਵੇਰ ਸ਼ਾਮ ਨੂੰ ਹਾਂ ਕੱਢ ਜਾਂਦਾ ਆਰਾਮ ਨਾਲ। ਮੈਂ ਸਣੇ ਆਟਾ ਪਾਉਂਦਾ, ਮੈਂ ਇਹਨਾਂ ਮੰਗਣਾ ਥੋੜੀ ਲੋਕ ਯਾਰ ਗੰਨਾ ਛੱਡਦੇ ਆ, ਡੰਗਰਾਂ ਨੇ ਖਾਣਾ ਰੋਜ਼ ਖਾਈ ਜਾਣਾ, ਫਿਰ ਇੱਕ ਚੀਜ਼ ਤੇ ਅੱਕ ਜਾਂਦਾ।
ਆਟਾ ਪਾਉਂਦਾ?
ਆਟਾ ਮੈਂ ਪਿਹਾਇਆ ਵਾ, ਮੈਂ ਉਹ ਪਾਉਂਦਾ।
ਨਹੀਂ ਪੂਰੀ ਫੇਰ ਵੀ ਤੇਰੇ ਜਿੰਨੇ ਹੀ ਕੱਖ ਪਾਉਣ ਲੱਗ ਗਿਆ।
ਅੱਕ ਜਾਂਦਾ ਲੰਬਾ।
ਹੈਂ? ਨਹੀਂ, ਉਹ ਪਾਉਂਦਾ ਤੇਰੇ ਜਿੰਨਾ ਰੇੜਾ ਦੇਖਤਾ ਸੀ, ਇੰਨੇ ਦਾ ਡੰਗਰ ਵੀ ਨਹੀਂ ਮਨੇ ਕੋਲ ਜਿੰਨੇ ਕੱਖ ਪਾਉਂਦਾ ਇਹ।
ਉਹ ਖਾਈ ਜਾਂਦੇ ਹੈ ਨੂੰ ਮਸਦਾ।
ਬਾਈ ਅੱਜ ਮੈਂ ਇਹਦੇ ਰੇੜਾ ਦੇਖ ਲਿਆ, ਮੈਂ ਹੁਣ ਨਿਸ਼ਾਨੀ ਲਾਉਣੀ ਵੀ 2 ਦਿਨ ਕੱਢਦਾ ਇਹਨੇ ਆਪਣੇ ਮੂੰਹ ਤੇ ਤਾਂ ਇੱਕ ਗੇਤਾ ਇਹਦਾ। ਮੈਂ ਚੈੱਕ ਕਰਦਾ ਹੁਣ ਕਿੰਨੇ ਦਿਨ ਕੱਢਦਾ।
ਆਹੋ, ਨਿਗਾਹ ਰੱਖੀ।
ਨਿਗਾਹ ਰੱਖਣੀ ਹੈ।
ਸਾਨੂੰ ਸਵੇਰੇ ਗੇੜਾ ਮਾਰੀ ਹੈ।
ਬੱਚੇ ਬੱਚੇ ਦਾ ਫਰਕ ਹੈ।
ਗੋਆ ਵੀ ਤੈਰ ਗਿਆ ਪਾਣੀ ਪੇ ਫੋਸ ਉੱਕਣੀ ਆਉਂਦੇ।
ਮੇਰੀ ਗੱਲ ਸੁਣ, ਬੱਚੇ ਬੱਚੇ ਦਾ ਫਰਕ ਆ, ਉਹਦੇ ਸਿੰਗ ਕਿੱਧਰ ਨੂੰ ਹੈ, ਉਹ ਮਾਡਲ ਹੋਰ ਹੈ।
ਮੈਂ ਮਾੜਾ ਜਿਹਾ ਪੱਤੇ ਦੇਖ।
ਆਹ ਮਾਡਲ ਹੋਰ ਹੈ। ਵੈਸੇ ਇਹ ਝੱਲੀਆਂ ਪਿੰਡ ਗਿਆ ਵਾ ਤਾਂ ਬਾਈ ਪੂਰਾ ਹਾਲ ਹੀ ਨਿਕਲ ਲਿਆ। ਮੈਂ 2 ਮਹੀਨੇ ਚੱਲਿਆ ਇਹ।
ਹਾਲੀ ਤਾਂ ਮੈਂ ਹੀ ਕੱਢ ਕੇ ਭੇਜਿਆ ਵਾ ਇਹ।
ਨਹੀਂ, ਉਹ 2 ਮਹੀਨੇ ਰਿਹਾ ਉੱਥੇ।
ਹਾਂ, 2 ਤੇ ਵੀ 2.5 ਮਹੀਨੇ ਲਾਇਆ, 3 ਮਹੀਨੇ।
2.5 ਮਹੀਨੇ ਲਾਇਆ, ਤਕੜਾ ਹੋ ਗਿਆ ਇਹ ਉੱਥੇ।
ਤਕੜਾ ਤਾਂ ਪਹਿਲੀ ਨਾ।
ਹਾਂ।
ਤਕੜਾ ਤਾਂ ਮੈਂ ਛੱਡਿਆ ਤਾਂ ਸਮਝ ਇਹਦੇ ਦੇਰ ਲੱਗ ਕੇ ਆਇਆ ਨਾਲ।
ਨਾ ਠੀਕ ਹੀ ਰਿਹਾ। ਇਹ ਮਨੇ ਫੜਿਆ ਤਾਂ ਇਹ। ਹਾਂ, ਚਿੱਚੜ ਲੱਗ ਗਏ ਹੈ।
ਚਿੱਚੜ ਲੱਗ ਗਏ।
ਕੀ ਹਾਲ ਹੈ?
ਲੱਤਾਂ ਮਾਰ।
ਗੰਨਾ ਠੀਕ ਹੈ? ਗੰਨਾ ਵੀ ਠੀਕ ਹੈ ਤੇ ਸੂਰ ਵੀ ਰਹਿੰਦੇ ਆ। 8 9 ਹੈ।
ਆਪਣੇ ਨਹੀਂ ਹੈਗੇ ਉਰੇ।
ਹਾਂ।
ਉੱਧਰ ਹੈ, ਉਰੇ ਤਾਂ ਊਂ ਜਾਨ ਬਚਾਉਣ ਨੂੰ ਆ ਗਏ ਤੇ।
ਹਾਂ।
ਜਾਂ ਗੋਲੀ ਚੱਲਦੀ ਜਿੱਦਣ।
ਹਾਂ, ਮਨੇ ਕਿੰਨੇ ਆ? 8 ਕਿ 9?
15।
15 ਸੂਰ। ਹਾਂ, ਉਹ ਪਰੇ 85 ਹੈ। ਹਾਂ, 15 ਸੂਰ ਕਹਿੰਦਾ ਇਹ ਗਰੁੱਪ ਹੈ, ਪੂਰੀ ਟੀਮ, ਬਚ ਕੇ ਰਹੋ।
ਟਰਾਲੀ ਵੀ ਨਾਲੇ ਲੈ ਲੈ, ਟਰਾਲੀ ਵਧੀਆ ਏ।
ਪੂਰੀ ਨਹੀਂ ਟਰੈਕਟਰ ਵਕਾਉਂਗੇ।
ਹਾਂ ਯਾਰ, ਮਾੜਾ ਹੀ ਗੱਲ ਨਹੀਂ ਹੈ ਹੁਣ ਬਹੁਤ।
ਹਾਂ, ਬਿੱਲੂ ਦੁਆਰੇ ਨਾ।
ਆਉਣ ਦੇ ਇਹਦੇ ਕੋਲ। ਕਹਿੰਦੇ ਤੇ
ਹਾਂ।
ਮਾੜਾ ਕੋਈ ਨਹੀਂ ਯਾਰ ਹੁਣ ਯਾਰ।
ਪਰ ਇੱਕ ਗੱਲ ਹੈ ਪੂਰੀ, ਤੇ ਤੋਰਾ ਬਹੁਤ ਆ ਬੱਚੇ ਦਾ।
ਅੱਛਾ ਤੋਰ ਯਾਰ, ਤੋਰ। ਤੈਨੂੰ ਦੱਸਿਆ ਨੀ, ਦੋ ਤਿੰਨ ਬੋਰੀਆਂ ਫੀਡ ਦੀਆਂ ਚਾਰ ਦੇ।
ਹਾਂ।
ਇਹਨੂੰ ਆਸਾਨ ਲੱਗਣਾ।
ਹਾਂ।
ਬੱਚਾ ਮਾੜਾ।
ਉਹ ਬੱਚਾ ਬਾਈ ਮਤਲਬ ਦੂਏ ਲੋਡ ਜੁੜਦਾ ਏ, ਉੱਪਰ ਚੱਕ ਕੇ ਰੇੜਾ ਇਹ।
ਇਹ ਸ਼ੁਰੂ ਤੋਂ ਥੱਲੇ ਹਿਲਿਆ ਵਾ।
ਹਾਂ, ਆਹ ਕੰਮ ਠੀਕ ਆ ਮਨੇ।
ਉਹ ਸਭ ਕਿਹੜਾ 4 ਕੁਇੰਟਲ ਗੰਨੇ ਚੱਕ ਕੇ ਖੜਾ ਤੇ।
ਇਹ ਵੀ ਗੱਲ ਹੈ। ਆਹ ਠੀਕ ਹੈ।
ਅਸਲ ਗੱਲ ਦੱਸਾਂ ਉਹਨਾਂ ਨੇ ਕੀ ਕਰਿਆ?
ਹਾਂ, ਉਹ ਕੋਣਾ ਚੱਲਿਆ ਪਿਆ ਏ।
ਪਿੱਛੇ ਉਹਦੇ ਜਾਤੂ ਨਹੀਂ ਹੈਗੇ ਥੋੜੇ ਤੇ।
ਹਾਂ।
ਜਾਤੂ ਲੱਗ ਜਾਵੇ ਦੋ, ਫਿਰ ਤਾਂ ਉੱਪਰ ਚੱਕੇ।
ਫਿਰ ਪਲਟਦਾ ਨਹੀਂ ਹੈਗਾ ਨਾ।
ਇਹ ਪਲਟ ਪਿੱਛੇ ਨੂੰ ਨਹੀਂ ਹੁੰਦਾ ਰੇੜਾ ਬਹੁਤਾ।
ਪਰ ਮਨੇ ਵਾਲਾ ਬਾਈ ਇਹ ਚਾਰ ਸਿਲੰਡਰ ਹੈ, ਉਹ ਦੋ ਸਿਲੰਡਰ ਹੈ, ਉਹ ਛੋਟਾ ਹੈ।
ਉਹ ਦੋ ਸਿਲੰਡਰ।
ਉਹ ਹੋ ਗਿਆ ਹੈ, ਉਹ ਵੀ ਤਕੜਾ ਏ।
ਉਹ ਵਿਚਾਰਾ ਫਿਰ ਤੈਨੂੰ ਪਤਾ ਹੁਣ ਖੁਰਾਕ ਚ ਮਾੜਾ ਰੇਟ ਆ ਲੈਂਦਾ।
ਮਨੇ ਕੱਢ ਦੂਗਾ।
ਗੰਨਾ ਗੁੰਨਾ ਪੈਣ ਲੱਗ।
ਮਨੇ ਆ ਪੂਰੀ ਬਿਨਾ ਮੋਟਰਸਾਈਕਲ ਦਾ ਨਵਾਂ ਪੁਰਾਣਾ ਹੋਊਗਾ।
ਨਾ ਨਾ, ਇਹ ਤਾਂ ਸਾਲਾ ਅਰਜਨ ਬੇਲੀ ਆ, ਪਾਣੀ ਨੂੰ ਦੇ ਕੇ ਰੱਖਦਾ ਬਹੁਤ ਹੈ।
ਹਾਂ, ਅਰਜਨ ਵੇਲੀ ਹੈ ਇਹ।
ਹਾਂ, ਜਿਹੜਾ ਉੱਥੇ ਉਹ ਜਿੱਤਿਆ ਨਾ ਉਹ ਆ ਇਹ।
ਹਾਂ ਬਾਈ, ਹੈ ਤਕੜਾ ਏ।
ਹੈ ਤਕੜਾ ਬੇਲਾ ਬੋਲ, ਬੇਲਾ ਬੌਲ ਜੀ ਜਿਹਦੇ ਖਿੱਚ ਲਈ।
ਹਾਂ, ਪਤਾ ਵੀ ਲੱਗਿਆ ਦੇਖ ਲੈ। ਹਾਂ,
ਨਾਲੇ ਬਹੁਤ ਸਸਤਾ ਇਹ, ਦੋ ਟੋਕਰੀਆਂ ਖਾਂਦਾ।
ਦੋ ਟੋਕਰੀਆਂ ਖਾਂਦਾ, ਠੀਕ ਹੈ।
ਇਹ 100 ਰੁਪਏ ਘੱਟ ਪੈਂਦਾ ਹੈ, 50 ਰੁਪਏ ਘੰਟਾ।
ਹਾਂ ਜੀ ਬਾਈ, ਰੇਸ ਹੋ ਗਈ ਸ਼ੁਰੂ, ਪਰ ਮਨੇ ਵਾਲਾ ਬੱਚੇ 'ਚ ਹੈ ਕਰੰਟ, ਬਰਾਬਰ ਹੀ ਪਹੁੰਚ ਚੱਲਿਆ ਹੈ ਮਨੇ।
ਚੱਕ ਦੇ ਮਾੜਾ ਜਾ। ਆ ਚੱਲ ਘੋੜੀ,
ਚੱਲ
ਚੱਲ ਚੱਲ ਚੱਲ, ਉਹ ਦਿੰਦਾ ਦਰਬਾਰ, ਚੱਲ।
ਉਹ ਭੱਜਦਾ ਕਿੰਨਾ ਮਨੇ ਵਾਲਾ, ਉਹਦੇ ਲੱਗ ਗਈ ਰੇਸ, ਉਹ ਰੋਕਣਾ ਵੀ ਆ।
ਉਹ ਨਾਲੇ ਲਾ ਦੇ, ਆ ਆ ਖਾ ਲੈਣੇ ਇਹਨੇ।
ਉਹ ਖਾਈ ਜਾਣ ਦੇ ਕੱਖ,
ਉਹ ਨਾ ਟੁਕੜਾ ਸੌਖਾ ਰਹੂਗਾ।
ਆ ਕੱਖ ਖਾ ਲੈਣੇ ਆ।
ਆ ਕੇ ਖਾ ਲੈਣੇ, ਟੁਕੜਾ ਸੌਖਾ ਰਹਿਣਾ।
ਉਹ ਤੋਰਾ ਬਹੁਤ ਹੈ ਨਾ ਪੂਰੀ ਆਪਣੇ ਵਾਲੇ ਦਾ ਵੀ।
ਤੋਰਾ ਬਹੁਤ ਆ ਇਹਦਾ ਸਾਲੇ ਦਾ, ਬੋਬਲ ਜੀ ਦਾ।
ਹਾਂ, ਉਹ
ਉਹ ਦੂਏ ਆਏ ਨੇ punjab ਦੇ ਲਾਲ ਆ ਰੇੜਾ ਉਹ ਦੇ।
ਉਹ ਕੁਸ ਪੂਰੀ ਉਹ ਪੈਰ ਵੱਜਦੇ ਉਹਦੇ ਆਪਸ ਮਾ।
ਹਾਂ, ਬਸ ਉਹਦੇ ਕਰਕੇ ਉਹ ਖੁਰ ਵੱਢਣੇ ਵਾਲੇ ਆ ਉਹਦੇ ਖੁਰ।
ਲੈ
ਖੁਰ ਵੱਢਣੇ ਵਾਲੇ ਆ। ਉਹ ਸਾਡੇ ਖੇਤ ਚ ਤਾਰ ਲਿਆ ਉਹਨੇ।
ਹਾਂ, ਉਹ ਅੱਗੇ ਕੱਢ ਗਿਆ, ਉਹ ਤੁਹਾਡੀ ਦੇ ਦੇ। ਇਹਦਾ ਚੈਂਪੀਅਨ ਰਹਿ ਗਿਆ, ਇਹਦਾ ਰੇਸ ਵਾਲਾ ਘੋੜਾ ਹੋ ਗਿਆ।
ਇਹਦਾ ਰੇਸ ਵਾਲਾ ਹੋ ਗਿਆ, ਜਿੱਤ ਗਿਆ ਬਾਈ ਇਹ ਤਾਂ, ਚੱਕ ਗਿਆ ਨੰਬਰ।
ਵਾਹ ਤੇਰੇ,
ਗਾਂ ਮੋੜ ਵੀ ਆ ਕਿਤੇ, ਦੋ ਜਣੇ ਥੱਲੇ ਪਏ।
ਚੱਕ ਗਿਆ। ਨਹੀਂ, ਉਹ ਤੇਜ਼ ਆ, ਉਹ ਬਹੁਤ ਤੇਜ਼ ਆ ਬੱਚਾ। ਕਿੰਨਾ ਫਰਕ ਪਾ ਗਿਆ ਦੇਖ ਲੈ।
ਉਹ ਤਕੜਾ ਹੋ ਗਿਆ, ਬਿੱਲੂ ਕੋ ਰਹਿ ਕੇ ਵੀ ਤਕੜਾ ਹੋ ਗਿਆ ਇਹ ਕੱਖਾਂ ਦਾ ਬਾਈ ਜਾ।
ਇਹ ਹਲੇ ਬਾਈ ਆਏ ਆ ਵੀ ਘੱਟ ਚੱਲਿਆ, ਇਹ ਖੜਾ ਰਿਹਾ, ਉਹ ਚਾਲੂ ਹੋ ਗਿਆ ਤਾਂ ਮੂਹਰੇ ਵਾਲਾ, ਤਾਂ ਕਰਕੇ ਕੰਮ ਲੋਟ ਹੈ। ਲਓ ਜੀ ਬਾਈ, ਆਪਣੇ ਖੇਤਾਂ ਕੰਨੀ ਗੇੜਾ ਮਾਰਨ ਆਏ ਆ ਪਿੰਡ ਵਾਲੇ। ਪਾਣੀ ਲਾਇਆ ਤਾਂ ਬਾਈ, ਤਕਰੀਬਨ ਖੇਤ ਤਾਂ ਬੱਤ ਆ ਗਏ ਪੂਰੇ। ਦੇਖੋ ਇੱਕ ਬਾਈ ਬੱਚਾ ਏ, ਉਹ ਬਹੁਤ ਤੰਗ ਕਰਦਾ ਏ। ਪਹਿਲਾਂ ਬੱਚਾ ਕਰਦਾ ਤਾਂ ਹੁਣ ਇੱਕ ਬਾਹਰ ਆ ਗਏ। ਕਦੇ ਕਦੇ ਆ ਜਾਂਦੀ ਹੈ, ਰਾਤ ਨੂੰ ਝੱਟ ਲਾ ਜਾਂਦੀ ਹੈ, ਟੱਕਰੀ ਨਹੀਂ ਹੈਗੀ। ਕਾਲੇ ਰੰਗ ਦੀ ਗੈਂ ਦੱਸਦੇ ਆ ਵੈਸੇ। ਇੱਥੇ ਨੂੰ ਬੜੀ ਇੱਕ ਦਿਨ ਬਾਈ ਦਿਖਾਉਂਦਾ ਸਾਨੂੰ, ਗਿੱਲੇ ਗਿੱਲੇ ਚ ਆਈ ਆ। ਆ ਦੇਖੋ, ਆਹ ਰਾਜੂ ਬਾਈ ਵਾਲੇ ਖੇਤ ਮਾਂ ਨੂੰ ਹੋ ਕੇ ਆਹ ਖਾ ਕੇ ਇੱਧਰ ਨੂੰ ਘੁੰਮੀ। ਦੇਖੋ, ਐਂ ਖਾਂਦੀ ਖਾਂਦੀ ਬਾਈ ਖਾਸੀ ਜਗ੍ਹਾ 'ਚ ਨੂੰ ਘੁੰਮੀ ਵੀ ਆ। ਹੈ ਤਾਂ ਕੁਛ ਨਹੀਂ, ਨੁਕਸਾਨ ਕਰਦੀਆਂ ਬਾਈ ਖਾਣ ਨੂੰ ਵੀ। ਐਡੀ ਕਣਕ ਹੈ ਵੀ ਨਹੀਂ ਹੈਗੀ ਹਲੇ, ਬੱਚਾ ਕਣਕ ਆ। ਦੇਖੋ ਜਿੱਕਣਾ ਕਣਕ ਆ ਵੀ ਖਾਧੀ ਵੀ ਆ। ਸੁੱਕੇ ਮਾ ਖਾਈ ਜਾਵੇ ਕੋਈ ਚੱਕਰ ਨਹੀਂ, ਗਿੱਲੇ ਮਾ ਥੋੜਾ ਜਿਹਾ ਕੰਮ ਖਰਾਬ ਹੋ ਜਾਂਦਾ।
ਕਣਕ ਬਾਈ ਐਨ ਵਧੀਆ ਜੰਮੀ ਆ, ਦੇਖੋ ਜੰਮ ਭਰੀ ਪਈ ਐਨ ਤਕਰੀਬਨ। ਖੇਤ ਕਿਤੇ ਕਿਤੇ ਹੀ ਖਾਲੀ ਆ, ਤਕਰੀਬਨ ਬਾਈ ਭਰੇ ਗਿਆ ਸਾਰਾ। ਉਰੇ ਨੂੰ ਨਿਕਲੀ ਹੈ ਦੇਖੋ ਕਿਆ ਬਾਈ। ਆਹ ਕਣਕ ਖਾਧੀ ਵੀ ਦੇਖੋ, ਆਹ ਪੈੜਾਂ ਬਸ ਜਿੱਥੇ ਜਿੱਥੇ ਘੁੰਮ ਗਈ। ਲੈ। ਆਹ ਸਿਸਟਮ ਆ ਵੀ ਆ ਜਿਹੜੀ ਆ ਪੈੜ ਹੈ, ਪੈੜ ਜਾਣੀ ਨਹੀਂ ਹੈਗੀ, ਇੱਕ ਨਹੀਂ ਰਹਿ ਜਾਣੀ। ਲੈ। ਆਹ ਦੇਖੋ ਇੱਧਰ ਨੂੰ ਘੁੰਮ ਕੇ, ਆਏ ਨੂੰ ਘੁੰਮ ਕੇ, ਆਏ ਨੂੰ ਲੰਘੀ ਆ।